ਜੈ ਸ਼ਨੀਦੇਵ ਮਹਾਰਾਜ। ਸ਼ਨੀਦੇਵ ਮਹਾਰਾਜ ਹਰ ਇੱਕ ਦੇ ਘਰਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਰੱਖਦੇ ਨੇ ਹੱਥ ਔਰ ਨਿਆਇ ਕੇ ਦੀਸ਼ ਹੈ ਸ਼ਨੀਦੇਵ ਮਹਾਰਾਜ ਜੀ। ਔਰ ਅੱਜ ਦੀ ਜੋ ਘਟਨਾ ਆ, ਬਹੁਤ ਹੀ ਨਿੰਦਾਯੋਗ ਘਟਨਾ ਹੈ। ਘਟਨਾ ਬਹੁਤ ਹੁੰਦੀਆਂ ਨੇ, ਚੋਰੀਆਂ ਹੁੰਦੀਆਂ ਨੇ, ਗੱਲੇ ਕੱਟੇ ਜਾਂਦੇ ਨੇ, ਕੋਈ ਮੁਕਟ ਚੱਕੇ ਜਾਂਦੇ ਨੇ। ਅੱਜ ਸ਼ਨੀਦੇਵ ਮਹਾਰਾਜ ਜੀ ਦਾ ਜੋ ਕਿ ਸਿਰ ਤੋਂ ਧੜ ਅਲੱਗ ਕਰ ਦਿੱਤਾ ਗਿਆ ਆ, ਔਰ ਇਹ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਆ ਸਨਾਤਨ ਧਰਮ ਦੇ ਲਈ। ਔਰ ਮੈਂ ਕਹਿੰਦਾ ਆ ਕਿ ਹੇ ਸ਼ਨੀਦੇਵ ਮਹਾਰਾਜ, ਤੁਸੀਂ ਸਾਰਿਆਂ ਦੇ ਨਿਆਇ ਕੇ ਦੀਸ਼ ਹੋ। ਔਰ ਅਸੀਂ ਅੱਜ ਗੱਲ ਕਰਦੇ ਆ, ਜੋ ਪਤਾ ਲੱਗਾ ਆ ਅੱਜ ਥਾਪੜਾ ਬਗੀਚੀ ਸੋਢਲ ਦੇ ਵਿੱਚ ਆ ਕੇ ਸਾਨੂੰ ਕਿ ਇਹ ਇੱਕ ਲੜਕਾ ਆਇਆ ਸੀ, ਔਰ ਜੋ ਲੜਕਾ ਜੀ ਉਹ ਬਾਅਦ ਚ ਮਾਂ-ਬਾਪ ਕੀ ਕਹਿ ਦਿੰਦੇ ਆ ਕਿ ਸਾਡਾ ਲੜਕਾ ਪਾਗਲ ਸੀ। ਜਦੋਂ ਤੁਹਾਡਾ ਲੜਕਾ ਪਾਗਲ ਸੀ, ਉਹਨੂੰ ਰੱਸਾ ਪਾ ਕੇ ਰੱਖੋ, ਕੁਛ ਉਹਨੂੰ ਕਰਕੇ ਰੱਖੋ। ਉਹਨੂੰ ਆਪਣੀ ਮਾਂ ਨਹੀਂ ਦਿਖੀ, ਉਹਨੂੰ ਆਪਣੀ ਭੈਣ ਨਹੀਂ ਦਿਖੀ, ਉਹਨੂੰ ਬੱਚੇ ਨਹੀਂ ਦਿਖੇ, ਉਹਨੂੰ ਆਪਣਾ ਬਾਪ ਨਹੀਂ ਦਿਖਿਆ। ਉਹਨੇ ਆ ਕੇ ਅੱਜ ਸ਼ਨੀ ਦੇ ਮਹਾਰਾਜ ਤੇ ਪ੍ਰਹਾਰ ਕੀਤਾ। ਔਰ ਇੱਥੇ ਸਾਡੇ ਆਦਰਨੀਏ ਸਤਿਕਾਰਯੋਗ ਸਾਡੇ ਜੋ ਪੰਡਿਤ ਜੀ ਜੋ ਮੰਦਿਰ ਦੀ ਸੇਵਾ ਕਰਦੇ ਨੇ, ਉਹਨਾਂ ਦਾ ਆਣ ਕੇ ਉਹਨਾਂ ਤੇ ਹੱਥ ਚੱਕਿਆ, ਉਹਨਾਂ ਨੂੰ ਗਲਿਓਂ ਫੜਿਆ ਔਰ ਸ਼ਨੀ ਦੇ ਮਹਾਰਾਜ ਦੇ ਨਾਲ ਇੰਨੀ ਵੱਡੀ ਬੇਅਦਬੀ ਕੀਤੀ ਹੈ। ਮੈਂ ਹਿੰਦੂ ਸਮਾਜ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ ਆ, ਅਸੀਂ ਜਦੋਂ ਵੀ ਕੋਈ ਜਲੰਧਰ ਦੇ ਸ਼ਹਿਰ ਦੇ ਵਿੱਚ, ਚਾਹੇ ਉਹ ਰਾਮਨੌਮੀ ਹੁੰਦੀ ਹੈ, ਚਾਹੇ ਕੁਝ ਵੀ ਹੁੰਦਾ ਆ, ਅਸੀਂ ਰੇਸਾਂ 'ਚ ਲੱਗੇ ਹੁੰਦੇ ਆ ਔਰ ਸਾਡੇ ਨਾਲ ਕਿੰਨੀ ਕਿੰਨੀ ਪਬਲਿਕ ਹੁੰਦੀ ਹੈ। ਅੱਜ ਇੱਕ ਸਨਾਤਨ ਧਰਮ ਸ਼ਨੀ ਦੇ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਜੋ ਕਿ ਸ਼ਨੀ ਦੇ ਮਹਾਰਾਜ ਜੀ ਦਾ ਸਿਰ ਧੜ ਅਲੱਗ ਕੀਤਾ ਜਾਂਦਾ ਆ, ਕੀ ਹਿੰਦੂ ਸਮਾਜ ਸੁੱਤਾ ਹੋਇਆ ਆ? ਕੀ ਹਿੰਦੂ ਸਮਾਜ ਇੱਥੇ ਆ ਨਹੀਂ ਸਕਦਾ? ਕੀ ਹਿੰਦੂ ਸਮਾਜ ਇਸ ਬੰਦੇ ਨੂੰ ਬਣਦੀ ਫਾਂਸੀ ਦੀ ਸਜ਼ਾ ਨਹੀਂ ਦਵਾ ਸਕਦਾ? ਮੈਂ ਕਹਿੰਦਾ ਅੱਜ ਕਾਨੂੰਨ ਬਹੁਤ ਸਖਤ ਹੈ। ਇਦਾਂ ਦੇ ਆਦਮੀ ਨੂੰ ਕਾਨੂੰਨ ਨੂੰ ਮੈਂ ਇਹੀ ਕਹੂੰਗਾ, ਆਪਣੀ ਪੰਜਾਬ ਸਰਕਾਰ ਨੂੰ, ਆਪਣੇ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਨੂੰ ਔਰ ਸਰਕਾਰੀ ਦਰਬਾਰੇ ਇਹੀ ਇੱਕ ਮੈਸੇਜ ਆਪ ਜੀ ਦੇ ਦੁਆਰਾ ਪਹੁੰਚਾਉਣਾ ਚਾਹੁੰਦਾ ਹਾਂ ਕਿ ਹੇ ਪ੍ਰਮਾਤਮਾ, ਤੁਹਾਨੂੰ ਸਾਰਿਆਂ ਨੂੰ ਸਤਬੁੱਧੀ ਦੇਵੇ ਔਰ ਇਹੋ ਜਿਹੇ ਇੱਕ ਅਪਰਾਧੀ ਬੰਦੇ ਨੂੰ, ਜਿਨੇ ਅੱਜ ਸ਼ਨੀ ਦੇ ਮਹਾਰਾਜ ਜੀ ਦਾ ਸਿਰ ਧੜ ਅਲੱਗ ਕੀਤਾ ਆ, ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਔਰ ਇਸ ਨੂੰ ਸਜ਼ਾ ਦਿਲਾਉਣ ਲਈ ਚਾਹੇ ਹਿੰਦੂ ਸਮਾਜ ਨੂੰ ਕਿਤੇ ਵੀ ਜਾਣਾ ਪਵੇ ਔਰ ਜਾਏਗੀ। ਔਰ ਹੁਣੇ ਮੇਰੀ ਜੋ ਕਿ ਮਨੋਜ ਨੰਨਾ ਜੀ ਨਾਲ ਗੱਲ ਹੋਈ ਔਰ ਹੋਰ ਜੋ ਕਿ ਆਪਣੇ ਸਨਾਤਨ ਧਰਮ ਦੇ ਪ੍ਰਧਾਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਦੁੱਗਲ ਜੀ, ਅਸੀਂ ਤੁਹਾਡੇ ਨਾਲ ਆ, ਜਿੱਥੇ ਕਹੋ ਜਦੋਂ ਕਹੋ। ਅਸੀਂ ਦੇਖਣਾ ਆ ਪ੍ਰਸ਼ਾਸਨ ਕੀ ਕਰ ਰਿਹਾ ਆ, ਅਸੀਂ ਦੇਖਣਾ ਪੰਜਾਬ ਪੁਲਿਸ ਕੀ ਕਰ ਰਹੀ ਆ। ਹਰ ਰੋਜ਼ ਕੁਛ ਨਾ ਕੁਛ ਹੋ ਰਿਹਾ ਆ। ਕੱਲ ਗ੍ਰਨੇਡ ਡਿੱਗ ਗਿਆ, ਮੰਦਰਾਂ ਦੀ ਸਿਕਿਉਰਿਟੀ ਕਿੱਥੇ ਆ? ਗੁਰਦੁਆਰਿਆਂ ਦੀ ਸਿਕਿਉਰਿਟੀ ਕਿੱਥੇ ਆ? ਹਰ ਰੋਜ਼ ਕੁਛ ਨਾ ਕੁਛ ਹੋ ਰਿਹਾ। ਸਾਡਾ ਪੰਜਾਬ ਕਿੱਧਰ ਨੂੰ ਚੱਲ ਰਿਹਾ ਆ? ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ, ਐਦਾਂ ਦੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਦਿਓ। ਇੱਕ ਦਾ ਕਾਂ ਟੰਗਿਆ ਹੋਏਗਾ ਤੇ ਕੋਈ ਜੁਰਤ ਨਹੀਂ ਕਰੇਗਾ, ਚਾਹੇ ਉਹ ਗ੍ਰਨੇਡ ਹੋਵੇ, ਤੇ ਚਾਹੇ ਸ਼ਨੀ ਦੇ ਮਹਾਰਾਜ ਦੀ ਮੂਰਤੀ ਹੋਵੇ, ਔਰ ਐਦਾਂ ਦੀ ਹਰਕਤ ਕਰਨ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਜਿਸ ਬੰਦੇ ਨੇ ਹਰਕਤ ਕੀਤੀ ਆ, ਅੱਜ ਕਹਿੰਦੇ ਉਹ ਨਸ਼ੇੜੀ ਸੀ, ਅੱਜ ਕਹਿੰਦੇ ਉਹ ਪਾਗਲ ਸੀ, ਅੱਜ ਕਹਿੰਦੇ ਉਹ ਪ੍ਰਵਾਸੀ ਸੀਗਾ, ਕਿ ਉਹਨੂੰ ਆਪਣੀ ਮਾਂ-ਬਾਪ ਨਹੀਂ ਦਿਖੀ? ਉਹਨਾਂ ਦਾ ਗਲਾ ਨੋਚਦਾ, ਉਹ ਆਣ ਕੇ ਪੰਡਿਤ ਜੀ ਦਾ ਗਲਾ ਨੋਚ ਰਿਹਾ ਆ, ਉਹ ਬੰਦਾ ਆ ਕੇ ਸ਼ਨੀ ਦੇ ਮਹਾਰਾਜ ਦਾ ਗਲਾ ਨੋਚ ਰਿਹਾ ਆ, ਉਹ ਬਜਰੰਗਬਲੀ ਮਹਾਰਾਜ ਦੀ ਮੂਰਤੀ ਨੂੰ ਆਣ ਕੇ ਖੰਡਿਤ ਕਰ ਰਿਹਾ ਸੀਗਾ। ਮੈਂ ਇਹੀ ਆਪਣੇ ਵੱਲੋਂ, ਆਪਣੇ ਸਾਰੇ ਹਿੰਦੂ ਸਮਾਜ ਵੱਲੋਂ ਇਹੀ ਇੱਕ ਪ੍ਰਾਰਥਨਾ ਕਰਦਾ ਆ ਕਿ ਪੰਜਾਬ ਸਰਕਾਰ ਇਸ ਬੰਦੇ ਨੂੰ ਬਣਦੀ ਸਜ਼ਾ ਦੇਵੇ। ਮੈਂ ਜੱਜ ਸਾਹਿਬ, ਜੱਜ ਤੇ ਰੱਬ ਮੈਂ ਇੱਕ ਹੀ ਮੰਨਦਾ ਆ, ਔਰ ਅੱਜ ਕੱਲ੍ਹ ਅਸੀਂ ਇਹੀ ਕਵਾਂਗੇ ਕਿ ਜੋ ਨਿਆਂ ਮਿਲਣਾ ਚਾਹੀਦਾ ਆ, ਨਿਆਂ ਤੇ ਨਹੀਂ ਤੇ ਸ਼ਨੀ ਦੇ ਮਹਾਰਾਜ ਜੀ ਹੈ ਹੀ ਆ, ਨਿਆਂ ਕੇ ਅਧੀਸ਼ ਹੈ, ਉਹਨਾਂ ਨੇ ਖੁਦ ਹੀ ਜੋ ਇਹ ਨਿਆਂ ਕਰ ਲੈਣਾ ਆ। ਮੇਰੇ ਨਾਲ ਮੇਰੇ ਸਹਿਯੋਗੀ, ਮੇਰੇ ਛੋਟੇ ਵੀਰ, ਮਾਡਲ ਟਾਊਨ ਤੋਂ ਵਾਈਸ ਪ੍ਰੈਜ਼ੀਡੈਂਟ ਲਖਨਪਾਲ ਜੀ, ਬਾਬਾ ਜੀ, ਹੋਰ ਜੋ ਸੰਗਤ ਇੱਥੇ ਬਹੁਤ ਆਈ ਹੋਈ ਹੈ। ਤੇ ਅਸੀਂ ਹੋ ਸਕਦਾ ਹੈ ਕਿ ਹੌਲੀ ਹੌਲੀ ਇੱਥੇ ਜੋ ਦੋ ਚਾਰ ਪੰਜ ਸੌ ਬੰਦਾ ਇਕੱਠਾ ਹੋਏਗਾ, ਉਹਦੇ ਬਾਅਦ ਅਸੀਂ ਧਰਨਾ ਦਾ ਵੀ ਕਿਤੇ ਧਰਨਾ ਲਗਾਵਾਂਗੇ, ਇਸ ਬੰਦੇ ਨੂੰ ਬਣਦੀ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ। ਸਾਰੇ ਜੋ ਹਿੰਦੂ ਸਮਾਜ ਦੇ ਪ੍ਰਧਾਨ ਹਨ, ਉਹਨਾਂ ਨੂੰ ਫੋਨ।